ਇਹ ਗੱਡੀ ਆਈ ਕਿੱਧਰੋਂ, ਵੱਜੀ ਕਿੱਧਰੋਂ?
ਕੀ ਨਾਮ ਹੈ ਜੀ?
ਰਵਿੰਦਰ ਸਿੰਘ ਹੈ ਜੀ, ਮਿਸ਼ਰੀ ਵਾਲਾ ਪਿੰਡ ਆਪਣਾ।
ਜੋ ਇਹ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਵਾਪਰੀ ਹੈ?
ਇਹ ਗੱਡੀ ਆਪਣੀ ਬਰੇਜ਼ਾ ਗੱਡੀ ਸੀ, ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਇਧਰੋਂ ਮੁੰਡਾ ਜਿਹੜਾ ਆ, ਇਹ ਆਪਣੇ ਨਾਲ ਦੇ ਪਿੰਡ ਦਾ, ਮੰਡ ਵਾਲੇ ਦਾ ਆ, ਤੇ ਗੱਡੀ ਜ਼ਿਆਦਾ ਸਪੀਡ ਸੀ ਇੱਕ ਗੱਡੀ ਦੀ ਤੇ ਡਿਵਾਈਡਰ ਪਾਰ ਕਰਕੇ ਦੂਜੀ ਸਾਈਡ ਆ ਕੇ ਗੱਡੀ ਉਹਦੇ ਮੋਟਰਸਾਈਕਲ 'ਚ ਆ ਕੇ ਵੱਜੀ। ਤੇ ਵੈਸੇ ਮੁੰਡਾ ਜ਼ਿਆਦਾ ਗੰਭੀਰ ਆ, ਜ਼ਖਮੀ ਆ ਤੇ ਹੁਣ ਉਹਨੂੰ ਫਰੀਦਕੋਟ ਹਸਪੀਟਲ ਲੈ ਕੇ ਗਏ ਹੋਏ ਆ ਜੀ। ਤੇ ਗੱਡੀ ਬਰੇਜ਼ਾ ਗੱਡੀ ਸੀ, ਜ਼ਿਆਦਾ ਰਫ਼ਤਾਰ ਹੋਣ ਕਰਕੇ ਡਿਵਾਈਡਰ ਟੱਪ ਕੇ ਤੇ ਉਹਦੇ ਵਿੱਚ ਆ ਕੇ ਵੱਜੀ ਜੀ ਇਹ।
ਜਿਹੜੇ ਹਾਲਾਤ ਕਿਸ ਤਰ੍ਹਾਂ ਦੇ ਹੈ?
ਹਾਲਾਤ ਤਾਂ ਵੈਸੇ ਉਹਨਾਂ ਦੇ ਜ਼ਿਆਦਾ ਹੀ ਗੰਭੀਰ ਆ ਜੀ, ਮੁੰਡੇ ਦੇ ਜ਼ਿਆਦਾ ਗੰਭੀਰ ਆ। ਅਜੇ ਵੈਸੇ ਤਾਂ ਗੱਡੀ ਵਾਲੇ ਨੂੰ ਵੀ ਲੈ ਕੇ ਗਏ ਆ। ਜ਼ਿਆਦਾਤਰ ਗੰਭੀਰ ਜ਼ਿਆਦਾ ਮੁੰਡੇ ਦੇ ਜ਼ਖਮੀ ਆ, ਮੁੰਡਾ ਜ਼ਿਆਦਾ ਹੀ ਸੀਰੀਅਸ ਆ, ਕਿਉਂਕਿ ਮੋਟਰਸਾਈਕਲ ਦਾ ਤਾਂ ਕੁਝ ਵੀ ਰਿਹਾ ਨਹੀਂ ਵੀ, ਜ਼ਿਆਦਾ ਜ਼ਖਮੀ ਆ ਮੁੰਡਾ ਉਹ।
ਜੀ, ਸਾਡੇ ਪਿੰਡ ਮੰਡ ਵਾਲੇ ਦਾ ਹੀ ਸੀਗਾ ਜੀ। ਸਾਨੂੰ ਪਿੰਡ ਫੋਨ ਗਏ ਜੀ, ਅਸੀਂ ਬਸ ਉੱਥੋਂ ਆਏ ਆ ਜੀ। ਆ ਕੇ ਅਸੀਂ ਜਦੋਂ ਮੌਕੇ ਦੇ ਹਾਲਾਤ ਵੇਖੇ ਜੀ, ਉਹ ਪੁੱਠੀ ਸਾਈਡ ਤੋਂ ਗੱਡੀ ਜੀ ਵੇਖ ਲਓ ਕਿੰਨੀ ਵਾਰ ਤੋਂ ਇੱਧਰ ਆ ਕੇ ਉਲਟ ਸਾਈਡ ਆ ਕੇ ਗੱਡੀ ਵੱਜੀ ਹੈ ਜੀ। ਤੇ ਇਹ ਤੁਸੀਂ ਬਾਕੀ ਮੌਕੇ ਦੇ ਹਾਲਾਤ ਵੇਖ ਚੁੱਕੇ ਆ ਜੀ। ਤੇ ਬਾਕੀ ਮੁੰਡੇ ਨੂੰ ਮੈਡੀਕਲ ਲੈ ਗਏ ਆ ਜੀ ਉੱਥੇ, ਤੇ ਅੱਗੇ ਪਤਾ ਲੱਗੂਗਾ ਜੀ। ਬਰੀਜਾ ਗੱਡੀ ਹੈ ਜੀ, ਉਹ ਵੱਜੀ ਹੈ ਜੀ।
ਉੱਥੋਂ ਕੋਈ ਸੰਪਰਕ ਹੋਇਆ ਮੁੰਡੇ ਦਾ?
ਹਾਂਜੀ।
ਮੈਡੀਕਲ ਸੰਪਰਕ ਹੋਇਆ, ਕਿਸ ਤਰ੍ਹਾਂ ਦੇ?
ਨਹੀਂ, ਹਾਲੇ ਸਾਡਾ ਤਾਂ ਨਹੀਂ ਹੋਇਆ ਜੀ, ਲੈ ਕੇ ਗਏ ਵੇ ਆ ਜੀ ਬੱਚੇ ਨੂੰ ਮੈਡੀਕਲ ਲੈ ਕੇ ਗਏ ਵੇ ਆ। ਤੇ ਬਾਕੀ ਹੁਣ ਜਾ ਕੇ ਵੇਖਦੇ ਆ। ਅਸੀਂ ਤਾਂ ਮੌਕੇ ਤੇ ਹਜੇ ਇੱਥੇ ਹੀ ਆਏ ਆ ਜੀ। ਸਾਡੇ ਆ ਪਿੰਡ ਦੇ ਜਿੰਨੇ ਵੀ ਬੰਦੇ ਆ ਜੀ, ਇੱਥੇ ਆਏ ਆ ਜੀ ਵੇਖਣ। ਅਸੀਂ ਆ ਕੇ ਜਦੋਂ ਵੇਖਿਆ ਜੀ, ਬਹੁਤ ਹਾਲ ਮੰਨ ਕੇ ਵੀ ਆ ਮੋਟਰਸਾਈਕਲ ਦੇ ਬਹੁਤ ਗੰਭੀਰ ਹਾਲਾਤ ਆ ਤੇ ਉਧਰ ਗੱਡੀ ਵੇਖ ਲਓ, ਏਅਰ ਬੈਗ ਖੁੱਲੇ ਆ ਜੀ ਗੱਡੀ ਦੇ ਵੀ। 10-15 ਕਰਮਾਂ ਘੱਟੋ ਘੱਟ ਮੋਟਰਸਾਈਕਲ ਨੂੰ ਖਿੱਚ ਕੇ ਲੈ ਕੇ ਆਈ ਹੈ ਜੀ ਗੱਡੀ ਉੱਥੋਂ। ਉਹ ਪਰਲੀ ਸਾਈਡ ਤੋਂ, ਮੁੱਦਕੀ ਸਾਈਡ ਤੋਂ ਆਉਂਦੀ, ਉਰਲੀ ਸਾਈਡ ਆ ਗਈ, ਇਹ ਵੇਖ ਲਓ ਜੀ, ਇੱਧਰਲੀ ਸਾਈਡ ਆ ਕੇ ਵੱਜੀ ਹੈ ਜੀ ਗੱਡੀ।
ਜਿਹੜਾ ਬਾਈਕ ਦੇ ਵਿੱਚ ਕਾਰ ਨਾਲ ਦੀ ਟੱਕਰ ਹੋਈ ਹੈ, ਕੀ ਮਾਮਲਾ ਸੀ ਸਰ, ਕਿੱਦਾਂ?
ਇਹ ਬਾਈ ਕੋਈ ਬਰੀਜਾ ਗੱਡੀ ਸੀਗੀ, ਉਧਰੋਂ ਮੁੱਦਕੀ ਸਾਈਡ ਤੋਂ ਆ ਰਹੀ ਸੀਗੀ ਇੱਧਰ ਫਰੀਦਕੋਟ ਸਾਈਡ ਨੂੰ। ਇਹ ਲੜਕਾ ਆਪਦੀ ਸਾਈਡ ਜਾ ਰਿਹਾ ਸੀਗਾ, ਤਲਵੰਡੀ ਕੰਮ ਤੇ ਲੱਗਿਆ ਹੋਇਆ। ਉਹ ਕਿਤੇ ਓਵਰਟੇਕ ਹੋ ਕੇ, ਓਵਰ ਸਪੀਡ ਸੀਗੀ ਗੱਡੀ ਤੇ ਫੁੱਟਪਾਥ ਦੇ ਉੱਤੋਂ ਟੱਪ ਕੇ ਇਹਦੇ ਵਿੱਚ ਆ ਕੇ ਵੱਜੀ ਹੈ।
ਕਿੰਨੇ ਕੁ ਸੱਟਾਂ ਲੱਗੀਆਂ?
ਕਾਫੀ ਸੱਟਾਂ ਸੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਮੰਡ ਵਾਲਾ ਪਿੰਡ।
ਉਮਰ ਕਿੰਨੀ ਕੁ?
ਉਮਰ 22 ਕੁ ਸਾਲ।